ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਪਚਾਨਵੇਂ ਸੰਬੰਧੀ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਚੈਪਟਰ ਕਰਨ ਜਾ ਰਹੇ ਹਾਂ ਜੀ ਧੁਨੀ ਬੋਧ, ਜਿਸ ਦੇ ਵਿੱਚ ਆਪਾਂ ਪੜਾਂਗੇ ਸਵਰ ਧੁਨੀਆਂ ਤੇ ਵਿਅੰਜਨ ਧੁਨੀਆਂ। ਪੰਜਾਬੀ ਸਾਹਿਤ ਦੇ ਆਪਣੇ ਸਾਰੇ ਚੈਪਟਰ ਕਵਰ ਹੋ ਚੁੱਕੇ ਨੇ ਜੀ। ਹੁਣ ਆਪਾਂ ਗ੍ਰਾਮਰ ਕਵਰ ਕਰ ਰਹੇ ਹਾਂ। ਪਹਿਲਾ ਚੈਪਟਰ ਭਾਸ਼ਾ ਤੇ ਉਪਭਾਸ਼ਾ ਆਪਣਾ ਹੋ ਚੁੱਕਿਆ ਹੈ, ਲਿਪੀ ਅਤੇ ਗੁਰਮੁਖੀ ਲਿਪੀ ਵੀ ਹੋ ਚੁੱਕਿਆ ਹੈ। ਅੱਜ ਆਪਾਂ ਕਰ ਰਹੇ ਹਾਂ ਜੀ ਧੁਨੀ ਬੋਧ, ਠੀਕ ਹੈ। ਜੇਕਰ ਤੁਸੀਂ ਪਿਛਲੀਆਂ ਕਲਾਸਿਸ ਨਹੀਂ ਦੇਖੀਆਂ ਹੈਗੀਆਂ ਤਾਂ ਲਿੰਕ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜੇਗਾ, ਤੁਸੀਂ ਜਾ ਕੇ ਜਿਹੜੇ ਪਹਿਲਾਂ ਵਾਲੀਆਂ ਕਲਾਸਿਸ ਨੇ ਉਹਨਾਂ ਨੂੰ ਅਟੈਂਡ ਕਰ ਸਕਦੇ ਹੋ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਦੇਖੋ, ਧੁਨੀ ਬੋਧ ਕੀ ਹੁੰਦਾ? ਧੁਨੀ ਬੋਧ ਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਨੇ, ਬਹੁਤ ਬਾਰੀਕੀ ਚੀਜ਼ਾਂ ਨੇ ਤੇ ਇਹ ਕੁਐਸਚਨ ਜਿਹੜੇ ਨੇ ਇਹਦੇ ਵਿੱਚੋਂ ਬਣਦੇ ਹੀ ਬਣਦੇ ਨੇ, ਠੀਕ ਹੈ। ਤਾਂ ਇਹਨੂੰ ਸਮਝਣ ਦੇ ਲਈ ਧਿਆਨ ਦੇ ਨਾਲ ਤੁਸੀਂ ਵੀਡੀਓ ਨੂੰ ਦੇਖਿਓ ਜੀ। ਧੁਨੀ ਬੋਧ, ਧੁਨੀ ਬੋਧ ਹੁੰਦਾ ਕੀ ਹੈ? ਦੇਖੋ, ਸਭ ਤੋਂ ਪਹਿਲਾਂ ਆਪਾਂ ਨੂੰ ਧੁਨੀ ਪਤਾ ਹੋਣੀ ਚਾਹੀਦੀ ਹੈ। ਧੁਨੀ ਕੀ ਹੁੰਦੀ ਹੈ? ਬੋਲਣ ਵੇਲੇ ਮਨੁੱਖ ਦੇ ਮੂੰਹ ਵਿੱਚੋਂ ਜਿਹੜੀਆਂ ਸਾਰਥਕ ਆਵਾਜ਼ਾਂ ਨਿਕਲਦੀਆਂ ਨੇ ਉਹਨਾਂ ਨੂੰ ਆਪਾਂ ਵਿਆਕਰਨ ਦੀ ਭਾਸ਼ਾ ਵਿੱਚ ਕੀ ਕਹਾਂਗੇ? ਧੁਨੀਆਂ ਕਹਾਂਗੇ। ਜਦੋਂ ਆਪਾਂ ਬੋਲਦੇ ਹਾਂ ਉਸ ਸਮੇਂ ਆਪਣੇ ਮੂੰਹੋਂ ਜੋ ਵੀ ਆਵਾਜ਼ਾਂ ਨਿਕਲਦੀਆਂ ਨੇ ਉਹ ਕੀ ਨੇ? ਵਿਆਕਰਨ ਦੀ ਭਾਸ਼ਾ ਦੇ ਵਿੱਚ ਕੀ ਨੇ? ਉਹ ਧੁਨੀਆਂ ਨੇ, ਠੀਕ ਹੈ। ਧੁਨੀ ਬੋਧ ਕੀ ਹੁੰਦਾ ਏ? ਉਹ ਚੀਜ਼, ਉਹ ਜਿਹੜੀ ਕਹਿ ਲਓ ਵੀ ਉਹ ਬੋਧ, ਠੀਕ ਹੈ, ਜਿਹਦੇ ਰਾਹੀਂ ਆਪਾਂ ਨੂੰ ਧੁਨੀਆਂ ਦਾ ਪਤਾ ਲੱਗੇ, ਧੁਨੀਆਂ ਦਾ ਗਿਆਨ ਹੋਵੇ, ਉਸ ਨੂੰ ਆਪਾਂ ਧੁਨੀ ਬੋਧ ਕਹਾਂਗੇ, ਠੀਕ ਹੈ। ਇਹ ਜਿਹੜੀਆਂ ਧੁਨੀਆਂ ਨੇ, ਆਵਾਜ਼ਾਂ ਨੇ, ਇਹ ਮੌਖਿਕ ਪੱਧਰ 'ਤੇ ਹੁੰਦੀਆਂ ਨੇ, ਯਾਨੀ ਜਦੋਂ ਤੁਸੀਂ ਬੋਲਦੇ ਹੋ ਉਹਨੂੰ ਮੌਖਿਕ ਪੱਧਰ ਕਹਾਂਗੇ ਆਪਾਂ, ਠੀਕ ਹੈ। ਲਿਖਤੀ ਪੱਧਰ ਹੁੰਦਾ ਜਦੋਂ ਆਪਾਂ ਲਿਖਦੇ ਹਾਂ। ਤਾਂ ਹੁਣ ਇਹ ਜਿਹੜੀ ਧੁਨੀ ਹੈ ਇਹਨੂੰ ਤਿੰਨ ਤਰੀਕਿਆਂ ਦੇ ਰਾਹੀਂ ਸਮਝਿਆ ਜਾਂਦਾ ਹੈ, ਠੀਕ ਹੈ। ਕੁਐਸਚਨ ਆ ਸਕਦਾ ਕਿੰਨੇ ਤਰੀਕਿਆਂ ਰਾਹੀਂ? ਤਿੰਨ ਤਰੀਕਿਆਂ ਰਾਹੀਂ। ਕਿਹੜੇ ਕਿਹੜੇ? ਉਚਾਰ, ਸੰਚਾਰ, ਸ਼ਰਵਣੀ। ਦੇਖੋ, ਉਚਾਰ ਕੀ ਹੁੰਦਾ ਹੈ? ਉਚਾਰ ਹੁੰਦਾ ਉਚਾਰਨ, ਯਾਨੀ ਬੋਲਣ ਦੇ ਰਾਹੀਂ। ਜਦੋਂ ਕੋਈ ਬੋਲੇਗਾ ਉਹਨੂੰ ਜਿਹੜੀ ਇਹ ਧੁਨੀ ਸਮਝ ਆਏਗੀ, ਠੀਕ ਹੈ। ਸੰਚਾਰ ਯਾਨੀ ਇੱਕ ਦੂਜੇ ਨਾਲ ਗੱਲ ਕਰਕੇ ਧੁਨੀਆਂ ਬਾਹਰ ਗੱਲ ਹੋਊਗੀ, ਇੱਕ ਦੂਜੇ ਨਾਲ ਧੁਨੀਆਂ ਦੇ ਵਿੱਚ ਬੋਲਣਗੇ ਉਹ, ਹੈ ਨਾ, ਆਵਾਜ਼ ਕੱਢਣਗੇ ਬਾਹਰ ਆਪਣੀ। ਸ਼ਰਵਣੀ ਸੁਣ ਕੇ। ਤਾਂ ਤਿੰਨ ਤਰੀਕੇ ਨਾਲ ਧੁਨੀਆਂ ਜਿਹੜੀਆਂ ਨੇ ਉਹਨਾਂ ਨੂੰ ਸਮਝਿਆ ਜਾ ਸਕਦਾ, ਸੁਣ ਕੇ, ਬੋਲ ਕੇ, ਆਪਸ ਦੇ ਵਿੱਚ ਗੱਲਬਾਤ ਕਰਕੇ, ਠੀਕ ਹੈ। ਜੇਕਰ ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਪੁੱਛਿਆ ਜਾਵੇ ਤਾਂ ਵੀ ਧੁਨੀ ਹੈ, ਜੇਕਰ ਪੁੱਛਿਆ ਜਾਵੇ ਭਾਸ਼ਾ ਦੀ ਬੁਨਿਆਦੀ ਇਕਾਈ ਕਿਹੜੀ ਹੈ ਤਾਂ ਵੀ ਧੁਨੀ ਹੈ, ਠੀਕ ਹੈ। ਭਾਸ਼ਾ ਸਾਰੀ ਜਿਹੜੀ ਹੈ ਕਿਹਦੇ 'ਤੇ ਖੜ੍ਹੀ ਹੈ? ਉਹ ਧੁਨੀਆਂ 'ਤੇ ਹੀ ਖੜ੍ਹੀ ਹੈ, ਠੀਕ ਹੈ। ਧੁਨੀ ਭਾਸ਼ਾਈ ਸੰਰਚਨਾ ਦੀ ਛੋਟੀ ਤੋਂ ਛੋਟੀ ਇਕਾਈ ਹੈ। ਭਾਸ਼ਾਈ ਧੁਨੀਆਂ ਦਾ ਕਾਰਜ ਜਿਹੜਾ ਬਹੁਤ ਜ਼ਿਆਦਾ ਅਹਿਮ ਹੈ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਅੱਗੇ ਦੇਖ ਸਕਦੇ ਹੋ ਜੀ, ਮੂੰਹ ਵਿੱਚੋਂ ਜਿਹੜੀਆਂ ਸਾਰਥਕ ਆਵਾਜ਼ਾਂ ਨਿਕਲਦੀਆਂ ਨੇ ਉਹਨੂੰ ਆਪਾਂ ਧੁਨੀਆਂ ਕਹਾਂਗੇ, ਠੀਕ ਹੈ। ਹੁਣ ਜਿਹੜੀਆਂ ਇਹ ਧੁਨੀਆਂ ਨੇ ਇਹਨਾਂ ਨੂੰ ਦੋ ਭਾਗਾਂ ਦੇ ਵਿੱਚ ਆਪਾਂ ਵੰਡਦੇ ਹਾਂ। ਕਿੰਨੇ ਭਾਗਾਂ ਦੇ ਵਿੱਚ? ਦੋ। ਇੱਕ ਹੁੰਦੀਆਂ ਨੇ ਸਵਰ ਧੁਨੀਆਂ, ਇੱਕ ਹੁੰਦੀਆਂ ਨੇ ਵਿਅੰਜਨ ਧੁਨੀਆਂ, ਠੀਕ ਹੈ। ਸਵਰ ਧੁਨੀਆਂ ਕਿਹੜੀਆਂ ਹੁੰਦੀਆਂ ਨੇ? ਉਹ ਧੁਨੀਆਂ, ਠੀਕ ਹੈ, ਜਿਨ੍ਹਾਂ ਦੇ ਉਚਾਰਨ ਵੇਲੇ ਜਦੋਂ ਆਪਾਂ ਬੋਲਦੇ ਹਾਂ ਸਾਡੇ ਫੇਫੜਿਆਂ ਵਿੱਚੋਂ ਨਿਕਲਦੀ ਸਾਹ ਦੀ ਹਵਾ ਬੇਰੋਕ ਗਤੀ ਨਾਲ ਬਾਹਰ ਨਿਕਲ ਜਾਂਦੀ ਹੈ। ਯਾਨੀ ਜਦੋਂ ਆਪਾਂ ਬੋਲਦੇ ਹਾਂ, ਸਵਰਾਂ ਨੂੰ ਉਚਾਰਨ ਕਰਦੇ ਹਾਂ, ਸਵਰ ਧੁਨੀਆਂ ਨੂੰ ਬੋਲਦੇ ਹਾਂ, ਉਸ ਸਮੇਂ ਆਪਾਂ ਨੂੰ ਬੋਲਣ ਵੇਲੇ ਕੋਈ ਵੀ ਦਿੱਕਤ ਨਹੀਂ ਆਉਂਦੀ ਅਤੇ ਇਹਨਾਂ ਨੂੰ ਬੋਲਣ ਲਈ ਬਹੁਤ ਘੱਟ ਸਮਾਂ ਲੱਗਦਾ ਏ।
ਉਸ ਤੋਂ ਬਾਅਦ ਦੇਖੋ, ਹੁਣ ਜੇ ਆਪਾਂ ਗੱਲ ਕਰ ਲਈਏ ਸਵਰ ਧੁਨੀਆਂ ਕਿੰਨੀਆਂ ਨੇ, ਤਾਂ ਇਹ ਟੋਟਲ ਦਸ ਨੇ, ਠੀਕ ਹੈ। ਕਿੰਨੀਆਂ ਧੁਨੀਆਂ ਨੇ ਜੀ? ਦਸ ਸਵਰ ਧੁਨੀਆਂ ਨੇ, ਠੀਕ ਹੈ। ਕਿਹੜੀਆਂ ਕਿਹੜੀਆਂ ਨੇ? ਆੜਾ ਏ, ਆ ਹੈ, ਕੰਨਾ, ਹਨਾ। ਇਹ ਤੁਸੀਂ ਮਾਤਰਾਵਾਂ ਪੜ੍ਹ ਸਕਦੇ ਹੋ। ਇਹਨਾਂ ਨੂੰ ਆਪਾਂ ਕੀ ਕਹਾਂਗੇ? ਦਸ ਸਵਰ ਧੁਨੀਆਂ ਕਹਾਂਗੇ, ਠੀਕ ਹੈ। ਕੁਐਸਚਨ ਇਸ ਤਰੀਕੇ ਨਾਲ ਵੀ ਆ ਸਕਦਾ, ਮੰਨ ਲਓ ਤੁਹਾਡੇ ਕੋਲ ਕੋਈ ਵੀ ਜਿਹੜੀ ਹੈ ਇਹਨਾਂ ਦਸਾਂ ਦੇ ਦਸਾਂ ਵਿੱਚੋਂ ਕੋਈ ਵੀ ਇੱਕ ਪੁੱਛਿਆ ਜਾ ਸਕਦਾ ਕਿ ਕਿਹੜੀ ਇਹਨਾਂ ਵਿੱਚੋਂ ਸਵਰ ਧੁਨੀ ਨਹੀਂ ਹੈਗੀ, ਠੀਕ ਹੈ। ਗਲਤ ਤਰੀਕੇ ਨਾਲ ਪੁੱਛਿਆ ਜਾ ਸਕਦਾ ਹੈ, ਕਿਸੇ ਵੀ ਤਰੀਕੇ ਨਾਲ ਭਾਸ਼ਾ ਨੂੰ ਘੁਮਾਇਆ ਜਾ ਸਕਦਾ ਹੈ। ਤਾਂ ਇਹ ਦਸ ਦੀਆਂ ਦਸ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਸਮਝ ਆ ਜਾਣੀਆਂ ਚਾਹੀਦੀਆਂ ਨੇ, ਤੁਸੀਂ ਜ਼ਰੂਰ ਨੋਟ ਕਰ ਲਿਓ। ਉਸ ਤੋਂ ਬਾਅਦ ਤਿੰਨ ਪੰਜਾਬੀ ਭਾਸ਼ਾ ਦੇ ਸਵਰ ਅੱਖਰ ਹੁੰਦੇ ਨੇ, ਯਾਨੀ ਉਹਨਾਂ ਨੂੰ ਸਵਰ ਵਾਹਕ ਅੱਖਰ ਵੀ ਕਹਿ ਦਿੰਦੇ ਹਾਂ। ਕਿਹੜੇ ਨੇ ਜੀ? ਊੜਾ, ਆੜਾ, ਈੜੀ। ਇਹ ਤਿੰਨ ਚੀਜ਼ਾਂ ਵੀ ਜਿਹੜੀਆਂ ਨੇ ਯਾਦ ਰੱਖਿਓ। ਊੜਾ, ਆੜਾ, ਈੜੀ ਕੀ ਨੇ ਜੀ? ਸਵਰ ਵਾਹਕ ਨੇ ਜਾਂ ਤਿੰਨ ਸਵਰ ਅੱਖਰ ਨੇ, ਠੀਕ ਹੈ। ਉਸ ਤੋਂ ਬਾਅਦ ਦੇਖੋ, ਬੇਸ਼ੱਕ ਸਵਰ ਧੁਨੀਆਂ ਮੂੰਹ ਵਿੱਚੋਂ ਬਿਨਾਂ ਕਿਸੇ ਰੁਕਾਵਟ ਦੇ ਬੋਲੀਆਂ ਜਾਂਦੀਆਂ ਨੇ, ਫਿਰ ਵੀ ਇਹਨਾਂ ਦੇ ਉਚਾਰਨ ਵਿੱਚ ਕੋਈ ਜੀਭ ਦੀ ਖਾਸ ਭੂਮਿਕਾ ਹੁੰਦੀ ਹੈ, ਠੀਕ ਹੈ। ਹੁਣ ਜਿਹੜੀਆਂ ਇਹ ਸਵਰ ਧੁਨੀਆਂ ਨੇ, ਜਿਹੜੀਆਂ ਆਪਾਂ ਨੇ ਪੜ੍ਹੀਆਂ ਨੇ, ਇਹਨਾਂ ਨੂੰ ਆਪਾਂ ਅੱਗੇ ਦੋ ਭਾਗਾਂ ਦੇ ਵਿੱਚ ਹੋਰ ਵੰਡਾਂਗੇ। ਪਹਿਲਾਂ ਆਪਾਂ ਨੇ ਧੁਨੀ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ? ਦੋ ਭਾਗਾਂ ਵਿੱਚ, ਸਵਰ ਤੇ ਵਿਅੰਜਨ। ਫਿਰ ਆਪਾਂ ਸਵਰ ਨੂੰ ਵੀ ਅੱਗੇ ਦੋ ਭਾਗਾਂ ਦੇ ਵਿੱਚ ਵੰਡ ਰਹੇ ਹਾਂ। ਪਹਿਲਾ ਹੈਗਾ ਲਘੂ ਸਵਰ, ਦੂਜਾ ਹੈਗਾ ਦੀਰਘ ਸਵਰ। ਲਘੂ ਸਵਰ ਨੂੰ ਆਪਾਂ ਹਰਸਵ ਸਵਰ ਵੀ ਕਹਿ ਦਿੰਦੇ ਹਾਂ, ਠੀਕ ਹੈ। ਲਘੂ ਸਵਰ ਧੁਨੀਆਂ ਕਿਹੜੀਆਂ ਹੁੰਦੀਆਂ ਨੇ ਜੀ? ਜਦੋਂ ਆਪਾਂ ਨੂੰ ਬੋਲਣ ਸਮੇਂ, ਜਦੋਂ ਆਪਾਂ ਬੋਲਦੇ ਹਾਂ, ਉਸ ਸਮੇਂ ਆਪਣਾ ਘੱਟ ਸਾਹ ਲੱਗਦਾ ਹੈ, ਘੱਟ ਸਮਾਂ ਲੱਗਦਾ ਹੈ। ਘੱਟ ਸਾਹ ਲੱਗਣ ਵਾਲੀਆਂ ਧੁਨੀਆਂ ਨੂੰ ਆਪਾਂ ਲਘੂ ਸਵਰ ਧੁਨੀਆਂ ਜਾਂ ਹਰਸਵ ਸਵਰ ਧੁਨੀਆਂ ਕਹਾਂਗੇ, ਠੀਕ ਹੈ। ਦੀਰਘ ਸਵਰ ਧੁਨੀਆਂ ਕਿਹੜੀਆਂ ਹੁੰਦੀਆਂ ਨੇ? ਜਿਹਦੇ ਵਿੱਚ ਵੱਧ ਸਾਹ ਲੱਗਦਾ ਹੈ, ਵੱਧ ਸਾਹ ਲੱਗਣ ਵਾਲੀਆਂ ਧੁਨੀਆਂ ਹੁੰਦੀਆਂ ਨੇ, ਠੀਕ ਹੈ। ਹੁਣ ਲਘੂ ਸਵਰ ਧੁਨੀਆਂ ਕਿਹੜੀਆਂ ਨੇ, ਦੀਰਘ ਸਵਰ ਧੁਨੀਆਂ ਕਿਹੜੀਆਂ ਨੇ? ਜਿਹੜੀਆਂ ਲਘੂ ਸਵਰ ਧੁਨੀਆਂ ਨੇ ਉਹ ਤਿੰਨ ਨੇ, ਠੀਕ ਹੈ। ਊੜੇ ਨੂੰ ਔਂਕੜ, ਆੜਾ ਤੇ ਈੜੀ ਨੂੰ ਸਿਹਾਰੀ। ਇਹ ਤਿੰਨ ਜਿਹੜੀਆਂ ਨੇ ਲਘੂ ਸਵਰ ਧੁਨੀਆਂ ਨੇ ਪੰਜਾਬੀ ਦੀਆਂ। ਬਾਕੀ ਦੀਆਂ ਜਿੰਨੀਆਂ ਦੀ ਸਵਰ ਧੁਨੀਆਂ ਬਚੀਆਂ ਆਪਣੀਆਂ, ਉਹ ਸਾਰੀਆਂ ਕਿਹਦੇ ਵਿੱਚ ਆ ਗਈਆਂ? ਦੀਰਘ ਸਵਰ ਧੁਨੀਆਂ ਦੇ ਵਿੱਚੋਂ। ਦਸ ਦੇ ਵਿੱਚੋਂ ਜਿਹੜੀਆਂ ਇਹ ਤਿੰਨ ਨੇ, ਇਹ ਆਪਣੇ ਕੋਲ ਲਘੂ ਸਵਰ ਧੁਨੀਆਂ ਨੇ, ਬਾਕੀ ਸਾਰੀਆਂ ਜਿਹੜੀਆਂ ਨੇ ਦੀਰਘ ਸਵਰ ਧੁਨੀਆਂ ਨੇ, ਠੀਕ ਹੈ। ਜਿਹੜੀ ਦੀਰਘ ਸਵਰ ਧੁਨੀ ਹੈ ਉਹ ਲਘੂ ਸਵਰ ਧੁਨੀ ਨਾਲੋਂ ਦੁੱਗਣਾ ਸਮਾਂ ਲੈਂਦੀ ਹੈ, ਦੁੱਗਣਾ ਸਮਾਂ ਲੱਗਦਾ ਆਪਾਂ ਨੂੰ ਬੋਲਣ ਵੇਲੇ, ਠੀਕ ਹੈ। ਤਾਂ ਇਹ ਆਪਾਂ ਨੇ ਕਿਹੜੀਆਂ ਧੁਨੀਆਂ ਪੜ੍ਹੀਆਂ? ਸਵਰ ਧੁਨੀਆਂ। ਇਸ ਤੋਂ ਬਿਨਾਂ ਆਉਂਦਾ ਜੀ ਵਿਅੰਜਨ ਧੁਨੀਆਂ, ਦੋ ਪਾਰਟ, ਠੀਕ ਹੈ। ਵਿਅੰਜਨ ਧੁਨੀ ਕਿਹੜੀ ਹੁੰਦੀ ਆ? ਉਹ ਧੁਨੀ ਜਿਸ ਨੂੰ ਬੋਲਣ ਵੇਲੇ ਉਚਾਰਨ ਅੰਗ ਸਾਹ ਦੀ ਹਵਾ ਨੂੰ ਕਿਸੇ ਨਾ ਕਿਸੇ ਸਥਾਨ 'ਤੇ ਰੋਕ ਕੇ ਜਾਂ ਥੋੜ੍ਹੀ ਬਹੁਤ ਆਪਾਂ ਨੂੰ ਰੁਕਾਵਟ ਮਹਿਸੂਸ ਹੋਵੇ। ਸਾਹ ਦੀ ਹਵਾ ਨੂੰ ਦੋ ਉਚਾਰਨ ਅੰਗ ਰੋਕਦੇ ਨੇ। ਕਿਹੜੇ ਕਿਹੜੇ? ਇਹਨਾਂ ਵਿੱਚੋਂ ਇੱਕ ਹੈ ਚੁਸਤ, ਇੱਕ ਹੈ ਸੁਸਤ। ਦੋ ਤਰੀਕੇ ਦੇ ਜਿਹੜੇ ਆਪਣੇ ਕੋਲ ਕਹਿ ਲਓ ਵੀ ਉਚਾਰਨ ਅੰਗ ਨੇ, ਉਹ ਰੋਕਦੇ ਨੇ। ਹੁਣ ਸੁਸਤ ਦੇ ਵਿੱਚ ਕਿਹੜਾ ਏਰੀਆ ਆਉਂਦਾ ਹੈ ਜੀ? ਉੱਪਰਲਾ ਜਬਾੜਾ ਤੇ ਬੁੱਲ, ਠੀਕ ਹੈ। ਤੇ ਚੁਸਤ ਦੇ ਵਿੱਚ ਕਿਹੜਾ ਆਉਂਦਾ? ਜੀਭ ਅਤੇ ਹੇਠਲਾ ਬੁੱਲ। ਇਹਨੂੰ ਵੀ ਤੁਸੀਂ ਨੋਟ ਕਰ ਲਓ, ਠੀਕ ਹੈ। ਹੁਣ ਦੇਖੋ, ਜਦੋਂ ਆਪਾਂ ਬੋਲਦੇ ਹਾਂ ਉਸ ਸਮੇਂ ਜੀਭ ਕਦੇ ਆਪਣੀ ਕੋਮਲ ਤਾਲੂ ਨੂੰ ਛੂੰਹਦੀ ਹੈ, ਕਦੇ ਆਪਣੀ ਕਠੋਰ ਤਾਲੂ ਨੂੰ ਛੂੰਹਦੀ ਹੈ, ਕਦੇ ਆਪਣੀ ਜੀਭ ਜਿਹੜੀ ਹੈ ਉਲਟੀ ਹੋ ਕੇ ਸਿੱਧੀ ਹੋ ਜਾਂਦੀ ਹੈ ਅਤੇ ਕਦੇ ਦੰਦਾਂ ਦੇ ਅੰਦਰਲੇ ਪਾਸੇ ਜਿਹੜੀ ਆਪਣੀ ਜੀਭ ਆ ਉਹ ਛੂੰਹਦੀ ਹੈ। ਕਲੀਅਰ ਹੈ? ਤਾਂ ਇਹ ਚੀਜ਼ਾਂ ਜਿਹੜੀਆਂ ਨੇ ਤੁਸੀਂ ਜ਼ਰੂਰ ਯਾਦ ਰੱਖਿਓ। ਇਹਨਾਂ ਦੇ ਵਿੱਚ ਜਿਹੜੀਆਂ ਨੇ ਆਪਾਂ ਨੂੰ ਕੁਛ ਜਿਹੜਾ ਜ਼ਰੂਰ ਪੁੱਛਿਆ ਜਾਂਦਾ ਏ। ਹੁਣ ਜਿਹੜੀ ਕੋਮਲ ਤਾਲੂ ਛੁ ਛੂੰਹਦੀ ਆ, ਉਹਨੂੰ ਕੀ ਕਹਿੰਦੇ ਆ ਆਪਾਂ? ਤਾਲਵੀ ਧੁਨੀ ਕਹਿੰਦੇ ਹਾਂ, ਕੰਠੀ ਧੁਨੀ ਕਹਿੰਦੇ ਹਾਂ ਜਾਂ ਉਲਟ ਜੀਭੀ ਧੁਨੀ ਕਹਿੰਦੇ ਹਾਂ। ਇਹ ਆਪਾਂ ਅੱਗੇ ਪੜ੍ਹਾਂਗੇ, ਠੀਕ ਹੈ। ਉਸ ਤੋਂ ਬਿਨਾਂ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਆਪਣੇ ਕੋਲ ਜਿਹੜੀਆਂ ਵਿਅੰਜਨ ਧੁਨੀਆਂ ਨੇ, ਉਹ ਆਪਣੇ ਟੋ ਟੋਟਲ ਕਿੰਨੀਆਂ ਨੇ ਜੀ? ਅਠੱਤੀ ਨੇ, ਠੀਕ ਹੈ। ਊੜਾ, ਆੜਾ, ਈੜੀ ਕੀ ਨੇ? ਆਪਣੇ ਸਵਰ ਵਾਹਕ ਅੱਖਰ ਨੇ, ਜਿਨ੍ਹਾਂ ਨੂੰ ਆਪਾਂ ਸਵਰ ਅੱਖਰ ਵੀ ਕਹਿ ਦਿੰਦੇ ਹੁੰਦੇ ਹਾਂ। ਅਤੇ ਇਹ ਚੀਜ਼ਾਂ ਜਿਹੜੀਆਂ ਨੇ ਜ਼ਰੂਰ ਯਾਦ ਰੱਖਿਓ, ਠੀਕ ਹੈ। ਹੁਣ ਜਿਹੜੀ ਆਪਣੀ ਵਰਣਮਾਲਾ ਹੈ, ਇੱਥੇ ਤੁਸੀਂ ਵਰਣਮਾਲਾ ਦੇਖ ਸਕਦੇ ਹੋ, ਠੀਕ ਹੈ। ਇਹ ਜਿਹੜੀ ਵਰਣਮਾਲਾ ਹੈ, ਸੱਸੇ ਤੋਂ ਲੈ ਕੇ ਡਾੜੇ ਤੱਕ, ਇਹ ਆਪਣੀ ਵਿਅੰਜਨ ਧੁਨੀਆਂ ਨੇ। ਇਸ ਤੋਂ ਬਿਨਾਂ ਅੰਗਾ, ਅਈਆਂ, ਣਾਣਾ, ਨੰਨਾ, ਮੰਮਾ, ਇਹ ਪੰਜ ਦੇ ਪੰਜ ਅੱਖਰ ਕਿਹੜੇ ਨੇ? ਅਨੁਨਾਸਕੀ ਅੱਖਰ ਨੇ। ਇਹਨਾਂ ਨੂੰ ਆਪਾਂ ਨਾਸਕੀ ਅੱਖਰ ਵੀ ਕਹਿ ਦਿੰਦੇ ਹਾਂ। ਨਾਸਕੀ ਅੱਖਰ ਹੁੰਦੇ ਨੇ ਜਾਂ ਨਾਸਕੀ ਧੁਨੀਆਂ ਉਹ ਹੁੰਦੀਆਂ ਨੇ ਜਿਨ੍ਹਾਂ ਦੀ ਆਵਾਜ਼ ਜਿਹੜੀ ਆ ਨੱਕ ਰਾਹੀਂ ਬਾਹਰ ਨਿਕਲਦੀ ਹੈ, ਠੀਕ ਹੈ ਜੀ। ਤਾਂ ਇਹਨੂੰ ਨਾਸਕੀ ਧੁਨੀਆਂ ਵੀ ਕਹਿ ਦਿੰਦੇ ਹਾਂ, ਅਨੁਨਾਸਕੀ ਧੁਨੀਆਂ ਵੀ ਆਪਾਂ ਜਿਹੜੀਆਂ ਨੇ ਕਹਿ ਦਿੰਦੇ ਨੇ, ਠੀਕ ਹੈ। ਤਾਂ ਇਹ ਵੀ ਤੁਸੀਂ ਨੋਟ ਕਰ ਲਿਓ। ਅਤੇ ਕੁਐਸਚਨ ਆ ਸਕਦਾ ਕਿ ਕਿੰਨੇ ਤਰੀਕੇ ਦੀਆਂ ਨੇ, ਤਾਂ ਇਹ ਪੰਜ ਤਰੀਕੇ ਦੀਆਂ ਹੁੰਦੀਆਂ ਨੇ: ਅੰਗਾ, ਅਈਆਂ, ਣਾਣਾ, ਨੰਨਾ, ਮੰਮਾ, ਠੀਕ ਹੈ, ਕਿਉਂਕਿ ਇਹਨਾਂ ਦੀ ਆਵਾਜ਼ ਜਿਹੜੀ ਹੈ ਨੱਕ ਦੇ ਥਰੂ ਜਿਹੜੀ ਹੈ ਨਿਕਲਦੀ ਹੈ। ਉਸ ਤੋਂ ਬਾਅਦ ਯਾਦ ਰੱਖਿਓ ਕਿ ਇਹ ਜਿਹੜੀਆਂ ਆਪਾਂ ਨੇ ਪੜ੍ਹੀਆਂ ਨੇ, ਅੰਗਾ, ਅਈਆਂ, ੜਾੜਾ, ਣਾਣਾ, ਇਹਨਾਂ ਤੋਂ ਕੋਈ ਵੀ ਜਿਹੜਾ ਸ਼ਬਦ ਆ ਉਹ ਸ਼ੁਰੂ ਨਹੀਂ ਹੁੰਦਾ, ਠੀਕ ਹੈ। ਪੰਜਾਬੀ ਦੇ ਵਿੱਚ ਅੰਗਾ ਅਤੇ ਅਈਆਂ ਦੀ ਵਰਤੋਂ ਜਿਹੜੀ ਆ ਬਹੁਤ ਘੱਟ ਹੁੰਦੀ ਹੈ। ਉਸ ਤੋਂ ਬਿਨਾਂ ਜਿਹੜਾ ਆਪਣੇ ਕੋਲ ਯਈਆ ਅਤੇ ਵਾਵਾ ਅੱਖਰ ਹੈ ਵਰਣਮਾਲਾ ਦਾ, ਪੰਜਾਬੀ ਵਰਣਮਾਲਾ ਦਾ ਅੱਖਰ ਹੈ ਯਈਆ ਅਤੇ ਵਾਵਾ, ਉਹ ਜਿਹੜੀਆਂ ਨੇ ਅਜਿਹੀ ਵਿਅੰਜਨ ਧੁਨੀਆਂ ਨੇ ਜੋ ਸਵਰ ਵਿੱਚ ਤਬਦੀਲ ਹੋਣ ਦੀਆਂ ਸਮਰੱਥਾ ਰੱਖਦੀਆਂ ਨੇ, ਯਾਨੀ ਕਿ ਉਹ ਸਵਰ ਦੇ ਵਿੱਚ ਚੇਂਜ ਹੋ ਸਕਦੀਆਂ ਨੇ। ਜਿਵੇਂ ਦੇਖੋ, ਐਗਜ਼ਾਮਪਲ ਦੇ ਤੌਰ 'ਤੇ ਆਪਣੇ ਕੋਲ ਦਿੱਤਾ ਹੋਇਆ ਗਿਆਨੀ, ਜਿਹੜਾ ਕਿ ਯਈਏ ਦੇ ਨਾਲ ਆਪਾਂ ਨੇ ਪਾਇਆ ਹੋਇਆ ਏ, ਅਤੇ ਉਸੇ ਨੂੰ ਆਪਾਂ ਨੇ ਚੇਂਜ ਕਰਕੇ ਆੜੇ ਦੇ ਵਿੱਚ ਕਰਤਾ, ਹੈ ਨਾ, ਤਾਂ ਉਹ ਕੀ ਬਣ ਗਿਆ ਆਪਣੇ ਕੋਲ? ਚੇਂਜ ਹੋ ਗਿਆ। ਇਸੇ ਤਰ੍ਹਾਂ ਸਵਾਮੀ ਨੂੰ ਆਪਾਂ ਨੇ ਸੁਆਮੀ, ਸਹੀ ਦੋਨੋਂ ਨੇ, ਗਲਤ ਕੋਈ ਵੀ ਨਹੀਂ ਹੈਗਾ, ਲੇਕਿਨ ਇਹ ਜਿਹੜੇ ਅੱਖਰ ਨੇ ਯਈਆ ਅਤੇ ਵਾਵਾ, ਉਹ ਦੋਨੋਂ ਅਜਿਹੀਆਂ ਵਿਅੰਜਨ ਧੁਨੀਆਂ ਨੇ ਜੋ ਸਵਰ ਵਿੱਚ ਤਬਦੀਲ ਹੋਣ ਦੀਆਂ ਜਿਹੜੀਆਂ ਨੇ ਸਮਰੱਥਾ ਰੱਖਦੀਆਂ ਨੇ, ਪਾਵਰ ਰੱਖਦੀਆਂ ਨੇ। ਇਸੇ ਕਰਕੇ ਇਹਨਾਂ ਨੂੰ ਆਪਾਂ ਅਰਧ ਸਵਰ ਧੁਨੀਆਂ ਕਹਿ ਦਿੰਦੇ ਹਾਂ, ਠੀਕ ਹੈ। ਕੁਐਸਚਨ ਆ ਸਕਦਾ ਕਿ ਪੰਜਾਬੀ ਦੀਆਂ ਅਰਧ ਸਵਰ ਧੁਨੀਆਂ ਕਿੰਨੀਆਂ ਨੇ? ਠੀਕ ਹੈ, ਦੋ ਨੇ। ਕਿਹੜੀਆਂ ਕਿਹੜੀਆਂ ਨੇ? ਯਈਆ ਅਤੇ ਵਾਵਾ, ਠੀਕ ਹੈ। ਤਾਂ ਇਹ ਵੀ ਤੁਸੀਂ ਜਿਹੜਾ ਨੋਟ ਕਰ ਲਿਓ। ਤਾਂ ਇਹ ਆਪਣੀ ਪੰਜਾਬੀ ਦੀ ਵਰਣਮਾਲਾ, ਇਹਨੂੰ ਤੁਸੀਂ ਦੇਖ ਸਕਦੇ ਹੋ ਜੀ, ਠੀਕ ਹੈ। ਇਹ ਧੁਨੀਆਂ ਕੁਛ ਇਸ ਪ੍ਰਕਾਰ ਦੀਆਂ ਹੁੰਦੀਆਂ ਨੇ: ਕੰਠੀ ਧੁਨੀਆਂ, ਤਾਲਵੀ ਧੁਨੀਆਂ, ਉਲਟ ਜੀਭੀ ਧੁਨੀਆਂ, ਦੰਤੀ ਧੁਨੀਆਂ। ਤਾਂ ਹੁਣ ਜਿਵੇਂ ਆਪਾਂ ਕੰਠੀ ਧੁਨੀ ਬਾਰੇ ਪੜ੍ਹਦੇ ਹਾਂ, ਪਹਿਲਾਂ ਕੰਠੀ ਧੁਨੀ ਕਿਹੜੀ ਹੁੰਦੀ ਹੈ? ਜਦੋਂ ਆਪਣੀ ਜੀਭ ਦਾ ਪਿਛਲਾ ਹਿੱਸਾ ਕੋਮਲ ਤਾਲੂ ਨੂੰ ਛੂਏ, ਉਹਨੂੰ ਆਪਾਂ ਕੀ ਕਹਾਂਗੇ? ਕੰਠੀ ਧੁਨੀਆਂ ਕਹਾਂਗੇ। ਕੁਐਸਚਨ ਆ ਸਕਦਾ, ਖੱਖਾ ਕਿਹੜੀ ਧੁਨੀ ਹੈ? ਕੰਠੀ ਧੁਨੀ ਹੈ। ਘੱਗਾ ਕਿਹੜੀ ਧੁਨੀ ਹੈ? ਕੰਠੀ ਧੁਨੀ ਹੈ। ਤਾਂ ਇਹ ਜਿਹੜੇ ਆਪਣੇ ਕੋਲ ਹੈਗੇ ਨੇ, ਕੀ ਨੇ? ਕੰਠੀ ਧੁਨੀਆਂ ਨੇ, ਠੀਕ ਹੈ। ਤੋਂ ਪਹਿਲਾਂ ਇੱਕ ਸਿੰਪਲ ਤਰੀਕਾ ਯਾਦ ਰੱਖੋ, ਜਿਹੜਾ ਸੁਰਯੰਤਰੀ ਧੁਨੀ ਆ ਉਹ ਸਿਰਫ ਹਾਹਾ ਏ, ਠੀਕ ਹੈ। ਇਹਨੂੰ ਸੁਰਯੰਤਰੀ ਵੀ ਕਹਿ ਦਿੰਦੇ ਨੇ, ਸੁਰਤੰਤਰੀ ਵੀ ਕਹਿ ਦਿੰਦੇ ਨੇ। ਤਾਂ ਉਹ ਕਿਹੜੀ ਧੁਨੀ ਹੈ ਜੀ? ਹਾਹਾ। ਕਲੀਅਰ ਹੈ? ਹੋਠੀ ਧੁਨੀ ਕਿਹੜੀ ਹੁੰਦੀ ਹੈ? ਜਿਸ ਦੇ ਵਿੱਚ ਆਪਣੇ ਜਿਹੜੇ ਬੁੱਲਣ ਬੁੱਲਾਂ ਦੇ ਰਾਹੀਂ ਅੱਖਰ ਹੈ ਪ੍ਰੋਨਾਊਂਸ ਹੁੰਦਾ। ਦੇਖੋ, ਜਿਵੇਂ ਤੁਸੀਂ ਬੋਲ ਕੇ ਦੇਖੋਗੇ ਪੱਪਾ, ਤਾਂ ਤੁਹਾਨੂੰ ਲੱਗੂਗਾ ਕਿ ਜਿਹੜੇ ਦੋਨੋਂ ਬੁੱਲ ਨੇ ਆਪਸ ਦੇ ਵਿੱਚ ਜੁੜ ਰਹੇ ਨੇ, ਫੱਫਾ, ਬੱਬਾ, ਭੱਬਾ, ਮੰਮਾ, ਹੈ ਨਾ। ਤਾਂ ਇਹ ਕਿਹੜੀਆਂ ਧੁਨੀਆਂ ਹੋ ਗਈਆਂ? ਹੋਂਠੀ ਧੁਨੀਆਂ ਹੋ ਗਈਆਂ, ਜਿਨ੍ਹਾਂ ਦੇ ਵਿੱਚ ਆਪਣੇ ਬੁੱਲਾਂ ਦੀ ਜਿਹੜੀ ਆ ਵਰਤੋਂ ਹੁੰਦੀ ਹੈ ਬੋਲਣ ਲੱਗੇ, ਠੀਕ ਹੈ। ਦੰਤੀ ਕਿਹੜੀ ਹੁੰਦੀ ਹੈ? ਦੰਤੀ ਹੁੰਦੀ ਹੈ ਜੀ ਜਦੋਂ ਆਪਣੀ ਜੀਭ ਦੰਦਾਂ ਨੂੰ ਟੱਚ ਕਰਦੀ ਹੈ, ਅਗਲੇ ਦੰਦਾਂ ਨੂੰ, ਠੀਕ ਹੈ। ਜਿਵੇਂ ਬੋਲ ਕੇ ਦੇਖੋ ਤੁਸੀਂ, ਤੱਤਾ, ਥੱਥਾ, ਦੱਦਾ, ਧੱਦਾ, ਹੈ ਨਾ। ਤਾਂ ਜਦੋਂ ਆਪਾਂ ਇਹ ਅੱਖਰ ਬੋਲਦੇ ਹਾਂ, ਇਹ ਵਿਅੰਜਨ ਧੁਨੀਆਂ ਬੋਲਦੇ ਹਾਂ, ਤਾਂ ਆਪਣਾ ਜਿਹੜੇ ਜੀਭ ਆ ਉਹ ਦੰਦਾਂ ਦੇ ਨਾਲ ਟੱਚ ਹੁੰਦੀ ਹੈ, ਤਾਂ ਕਰਕੇ ਇਸ ਨੂੰ ਦੰਤੀ ਧੁਨੀਆਂ ਕਹਿ ਦਿੰਦੇ ਹਾਂ ਆਪਾਂ।
ਉਸ ਤੋਂ ਬਾਅਦ ਜੇ ਆਪਾਂ ਦੇਖੋ ਕੁਐਸਚਨ ਕਿਸ ਤਰੀਕੇ ਨਾਲ ਆਏਗਾ, ਜਿਵੇਂ ਆ ਜਾਏਗਾ ਦੱਦਾ ਕਿਹੜੀ ਧੁਨੀ ਹੈ, ਕੰਠੀ ਧੁਨੀ ਹੈ, ਤਾਲਵੀ ਹੈ, ਉਲਟ ਜੀਭੀ ਹੈ, ਹੋਂਠੀ ਹੈ, ਤਾਂ ਤੁਸੀਂ ਉਹ ਜਿਹੜਾ ਦੇਖ ਕੇ ਆਪਣਾ ਆਨਸਰ ਹੈ ਚੂਜ਼ ਕਰਨਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਜਿਵੇਂ ਹੁਣ ਉਲਟ ਜੀਭੀ ਦੀ ਗੱਲ ਕਰੀਏ, ਹੁਣ ਤੁਸੀਂ ਬੋਲ ਕੇ ਦੇਖੋ ਟੈਂਕਾ, ਠੱਠਾ, ਡੱਡਾ, ਹੈ ਨਾ, ਤਾਂ ਤੁਸੀਂ ਮਹਿਸੂਸ ਕਰੋਗੇ ਵੀ ਜਦੋਂ ਤੁਸੀਂ ਟੈਂਕਾ ਬੋਲ ਰਹੇ ਹੋ, ਠੱਠਾ ਬੋਲ ਰਹੇ ਹੋ, ਤਾਂ ਤੁਹਾਡੀ ਜੀਭ ਜਿਹੜੀ ਆ ਉਲਟੀ ਹੋ ਰਹੀ ਹੈ, ਉਲਟੀ ਯਾਨੀ ਮੋੜ ਕੇ ਬੋਲਿਆ ਜਾ ਰਿਹਾ ਹੈ, ਠੀਕ ਹੈ। ਤੁਸੀਂ ਬੋਲ ਕੇ ਦੇਖੋਗੇ ਤੁਹਾਨੂੰ ਜ਼ਿਆਦਾ ਪਤਾ ਲੱਗ ਜੂਗਾ। ਉਸ ਤੋਂ ਬਾਅਦ ਜੇ ਆਪਾਂ ਕੰਠੀ ਅਤੇ ਤਾਲਵੀ ਧੁਨੀਆਂ ਦੀ ਗੱਲ ਕਰੀਏ ਤਾਂ ਇਹਨਾਂ ਦੋਹਾਂ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਆਲਰੇਡੀ ਇੱਕ ਵਾਰੀ ਬੇਸਿਕ ਜਿਹੜਾ ਫਰਕ ਹੈ ਉਹ ਦੱਸਿਆ ਸੀਗਾ ਜਦੋਂ ਮੈਂ ਤੁਹਾਨੂੰ ਐਮ ਸੀ ਕਿਊ ਕਰਾਏ ਸੀ। ਆਪਾਂ ਦੁਬਾਰਾ ਇੱਕ ਵਾਰੀ ਕੁਐਸਚਨਸ ਵੱਲ ਚੱਲਦੇ ਹਾਂ ਉਹਨਾਂ ਵੱਲ। ਤਾਂ ਇੱਥੇ ਦੇਖੋ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ, ਠੀਕ ਹੈ, ਜਿਹੜੇ ਆਪਣੇ ਕੁਐਸਚਨਸ ਨੇ, ਆਹ ਦੇਖੋ ਇਹ ਮੈਂ ਤੁਹਾਨੂੰ ਕੁਐਸਚਨਸ ਦੇ ਥਰੂ ਦੋ ਚੀਜ਼ਾਂ ਸਮਝਾਈਆਂ ਸੀਗੀਆਂ, ਕੰਠੀ ਧੁਨੀਆਂ ਅਤੇ ਤਾਲਵੀ ਧੁਨੀਆਂ ਨੂੰ ਦੁਬਾਰਾ ਦੇਖ ਲਓ। ਜਿਨ੍ਹਾਂ ਧੁਨੀਆਂ ਦੇ ਉਚਾਰਨ ਸਮੇਂ ਜੀਭ ਦਾ ਪਿਛਲਾ ਹਿੱਸਾ ਕੋਮਲ ਤਾਲੂ ਨੂੰ ਛੂਹੇ, ਯਾਨੀ ਪਿਛਲਾ ਹਿੱਸਾ, ਠੀਕ ਹੈ, ਤਾਂ ਉਹ ਕਿਹੜੇ ਵਿਅੰਜਨ ਹੁੰਦੇ ਨੇ? ਕੰਠੀ ਧੁਨੀਆਂ ਹੁੰਦੀਆਂ ਨੇ, ਠੀਕ ਹੈ। ਕੰਠੀ ਧੁਨੀਆਂ ਜਾਂ ਕੰਠੀ ਵਿਅੰਜਨ ਹੁੰਦੇ ਨੇ, ਜਿਵੇਂ ਕੱਕਾ, ਖੱਖਾ, ਗੱਗਾ, ਠੀਕ ਹੈ। ਅਤੇ ਜਿਨ੍ਹਾਂ ਧੁਨੀਆਂ ਦੇ ਉਚਾਰਨ ਸਮੇਂ ਜੀਭ ਦਾ ਅਗਲਾ ਹਿੱਸਾ ਕੋਮਲ ਤਾਲੂ ਨੂੰ ਛੂਹੇ, ਉਹਨੂੰ ਆਪਾਂ ਤਾਲਵੀ ਵਿਅੰਜਨ ਕਹਿ ਦਿੰਦੇ ਹਾਂ, ਤਾਲਵੀ ਧੁਨੀਆਂ ਕਹਿ ਦਿੰਦੇ ਹਾਂ, ਜਿਵੇਂ ਚੱਚਾ, ਛੱਛਾ, ਜੱਜਾ, ਝੱਜਾ, ਅਈਆਂ। ਕਲੀਅਰ ਹੈ ਜੀ? ਇੰਨੀ ਗੱਲ ਸਮਝ ਆ ਗਈ? ਅਤੇ ਉਸ ਤੋਂ ਬਾਅਦ ਦੇਖੋ ਉਲਟ ਉਲਟ ਜੀਭੀ ਵਾਲਾ ਵੀ ਕੁਐਸਚਨ ਸੀਗਾ, ਜਿਨ੍ਹਾਂ ਧੁਨੀਆਂ ਦੇ ਉਚਾਰਨ ਸਮੇਂ ਜੀਭ ਦਾ ਅਗਲਾ ਨੋਕ ਵਾਲਾ ਹਿੱਸਾ ਉਲਟਾ ਹੋ ਕੇ ਕੋਮਲ ਤਾਲੂ ਨੂੰ ਛੂਹੇ। ਜਿੱਥੇ ਵੀ ਤੁਹਾਨੂੰ ਉਲਟਾ ਵਰਡ ਦਿਖ ਗਿਆ ਉੱਥੇ ਤੁਹਾਡੇ ਉਲਟ ਜੀਭੀ ਵਿਅੰਜਨ ਹੀ ਹੋਣਗੇ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਠੀਕ ਹੈ ਜੀ। ਉਲਟ ਜੀਭੀ ਦੇ ਵਿੱਚ ਕੀ ਹੁੰਦਾ? ਉਲਟ ਜੀਭੀ ਦੇ ਵਿੱਚ ਆਪਣੀ ਜੀਭ ਜਿਹੜੀ ਹੈ ਉਲਟੀ ਹੋ ਕੇ ਆਪਣੇ ਤਾਲੂ ਨੂੰ ਟੱਚ ਕਰਕੇ ਜਿਹੜੀ ਹੈ ਉਹ ਬੋਲਦੀ ਹੈ, ਹੈ ਨਾ, ਟੈਂਕਾ, ਠੱਠਾ। ਤਾਂ ਇਸ ਤਰ੍ਹਾਂ ਤਰੀਕੇ ਨਾਲ ਜਿਹੜੀਆਂ ਇਹ ਧੁਨੀਆਂ ਨੇ ਉਚਾਰੀਆਂ ਜਾਂਦੀਆਂ ਨੇ। ਕਲੀਅਰ ਹੈ ਜੀ? I hope ਤੁਹਾਡਾ ਕੋਈ ਵੀ ਡਾਊਟ ਜਿਹੜਾ ਇਹਨਾਂ ਦੇ ਰਿਲੇਟਡ ਨਹੀਂ ਹੋਇਆ ਹੋਵੇਗਾ। ਉਸ ਤੋਂ ਬਾਅਦ ਦੇਖੋ ਜੇ ਆਪਾਂ ਪੰਜਾਬੀ ਧੁਨੀ ਵਿਉਂਤ ਦੀ ਗੱਲ ਕਰੀਏ ਤਾਂ ਧੁਨੀ ਵਿਉਂਤ ਦਾ ਸੰਬੰਧ ਜਿਹੜਾ ਧੁਨੀਆਂ ਨਾਲ ਹੁੰਦਾ ਹੈ, ਠੀਕ ਹੈ। ਹੁਣ ਜਿਹੜਾ ਆਪਣਾ ਪੰਜਾਬੀ ਧੁਨੀ ਵਿਉਂਤ ਹੈ ਉਹਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ ਹੈ। ਕਿਹੜੇ ਭਾਗਾਂ ਦੇ ਵਿੱਚ? ਦੋ ਭਾਗਾਂ ਦੇ ਵਿੱਚ। ਇੱਕ ਹੁੰਦਾ ਜੀ ਖੰਡੀ ਧੁਨੀਆਂ, ਇੱਕ ਹੁੰਦੀਆਂ ਨੇ ਅਖੰਡੀ ਧੁਨੀਆਂ। ਖੰਡੀ ਧੁਨੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਹਿੱਸੇ ਹੋ ਸਕਦੇ ਨੇ, ਖੰਡ ਹੋ ਸਕਦੇ ਨੇ, ਪਾਰਟ ਹੋ ਸਕਦੇ ਨੇ, ਟੋਟੇ ਹੋ ਸਕਦੇ ਨੇ, ਠੀਕ ਹੈ। ਅਖੰਡੀ ਧੁਨੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਖੰਡ ਨਹੀਂ ਹੋ ਸਕਦੇ, ਟੋਟੇ ਨਹੀਂ ਹੋ ਸਕਦੇ, ਪਾਰਟ ਨਹੀਂ ਹੋ ਸਕਦੇ, ਹਿੱਸੇ ਨਹੀਂ ਹੋ ਸਕਦੇ, ਠੀਕ ਹੈ ਜੀ। ਖੰਡੀ ਧੁਨੀਆਂ ਦੇ ਵਿੱਚ ਕਿਹੜੀਆਂ ਚੀਜ਼ਾਂ ਆਉਂਦੀਆਂ ਨੇ? ਖੰਡੀ ਧੁਨੀਆਂ ਵਿੱਚ ਸਵਰ, ਵਿਅੰਜਨ ਅਤੇ ਅਰਧ ਸਵਰ ਆਉਂਦੇ ਨੇ, ਠੀਕ ਹੈ। ਅਖੰਡੀ ਧੁਨੀਆਂ ਦੇ ਵਿੱਚ ਕੀ ਕੀ ਆਉਂਦਾ? ਅਖੰਡੀ ਧੁਨੀਆਂ ਦੇ ਵਿੱਚ ਦੇਖੋ ਇੱਕ ਮੈਂ ਤੁਹਾਨੂੰ ਦੱਸ ਦੇਵਾਂ, ਬਹੁਤ ਸਾਰੇ ਕੈਂਡੀਡੇਟਸ ਦਾ ਡਾਊਟ ਰਹਿੰਦਾ ਇਸ ਕੁਐਸਚਨ ਦੇ ਵਿੱਚ। ਕਿਤੇ ਕਿਤੇ ਜਿਹੜੀਆਂ ਖੰਡੀ ਧੁਨੀਆਂ ਨੇ ਉਹ ਚਾਰ ਹੋ ਜਾਂਦੀਆਂ ਨੇ, ਕਿਤੇ ਕਿਤੇ ਪੰਜ। ਦੇਖੋ ਅਖੰਡੀ ਧੁਨੀਆਂ ਦੇ ਵਿੱਚ ਬੇਸਿਕਲੀ ਦੇਖਣ ਨੂੰ ਮਿਲਦਾ ਬਲ, ਸੁਰ, ਸੰਗਮ ਅਤੇ ਨਾਸਿਕਤਾ, ਇਹ ਚਾਰ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਠੀਕ ਹੈ, ਬਲ, ਸੁਰ, ਸੰਗਮ ਅਤੇ ਨਾਸਿਕਤਾ। ਲੇਕਿਨ ਕਿਤੇ ਕਿਤੇ ਇਹ ਅਖੰਡੀ ਧੁਨੀਆਂ ਪੰਜ ਹੋ ਜਾਂਦੀਆਂ ਨੇ, ਜਿਹਦੇ ਵਿੱਚ ਆਪਾਂ ਨੂੰ ਅਨੁਤਾਨ ਜਾਂ ਤਾਨ ਵੀ ਦੇਖਣ ਨੂੰ ਮਿਲਦਾ। ਯਾਨੀ ਕਿ ਤੁਸੀਂ ਮੰਨ ਕੇ ਚੱਲੋ ਵੀ ਇੱਕ ਹੁੰਦਾ ਜੀ ਅਖੰਡੀ ਧੁਨੀ ਦੇ ਵਿੱਚ ਬਲ, ਇੱਕ ਹੁੰਦਾ ਸੁਰ, ਇੱਕ ਹੁੰਦਾ ਸੰਗਮ ਅਤੇ ਇੱਕ ਹੁੰਦੀ ਹੈ ਜੀ ਨਾਸਿਕਤਾ, ਠੀਕ ਹੈ। ਤੇ ਇੱਕ ਜਿਹੜਾ ਮੈਂ ਤੁਹਾਨੂੰ ਦੱਸਿਆ ਪੰਜਵਾਂ, ਉਹ ਹੈਗਾ ਅਨੁਤਾਨ। ਇਹਨੂੰ ਕੱਲਾ ਤਾਨ ਵੀ ਕਹਿ ਦਿੰਦੇ ਹਾਂ ਤੇ ਅਨੁਤਾਨ ਵੀ ਕਹਿ ਦਿੰਦੇ ਹਾਂ, ਠੀਕ ਹੈ। ਤਾਂ ਇਹ ਸਾਰੀਆਂ ਚੀਜ਼ਾਂ ਕਿਹਦੇ ਵਿੱਚ ਆਉਂਦੀਆਂ ਨੇ? ਅਖੰਡੀ ਧੁਨੀਆਂ ਦੇ ਵਿੱਚ ਆਉਂਦੀਆਂ ਨੇ। ਕਿਤੇ ਕਿਤੇ ਇਹ ਚਾਰ ਦੇਖਣ ਨੂੰ ਮਿਲਦੇ ਨੇ ਤੇ ਕਿਤੇ ਕਿਤੇ ਜਿਹੜੇ ਇਹ ਪੰਜ ਦੇਖਣ ਨੂੰ ਮਿਲਦੇ ਨੇ। ਜੇ ਤਾਂ ਤੁਹਾਨੂੰ ਪੰਜ ਦੀ ਆਪਸ਼ਨ ਆਈ ਤਾਂ ਤੁਸੀਂ ਪੰਜ ਟਿੱਕ ਕਰਨਾ ਹੈ, ਜੇਕਰ ਪੰਜ ਦੀ ਆਪਸ਼ਨ ਨਾ ਆਵੇ ਫਿਰ ਤੁਸੀਂ ਫੋਰ ਟਿੱਕ ਕਰਨਾ ਹੈ। ਕਲੀਅਰ ਹੈ ਜੀ? ਉਸ ਤੋਂ ਬਾਅਦ ਆਪਾਂ ਅੱਗੇ ਦੇਖਦੇ ਹਾਂ ਜੀ, ਇਹ ਆਪਾਂ ਸਾਰੇ ਕਰ ਚੁੱਕੇ ਹਾਂ, ਠੀਕ ਹੈ। ਅੱਗੇ ਚੱਲਦੇ ਹਾਂ ਆਪਾਂ। ਡੱਕਵੇਂ ਵਿਅੰਜਨ ਤੇ ਅਡੱਕਵੇਂ ਵਿਅੰਜਨ ਕਿਹੜੇ ਹੁੰਦੇ ਨੇ, ਉਹ ਵੀ ਆਪਾਂ ਅੱਗੇ ਪੜਾਂਗੇ, ਠੀਕ ਹੈ। ਹੁਣ ਦੇਖੋ, ਉਚਾਰਨ ਦੇ ਉਚਾਰਨ ਰੋਕ ਦੇ ਆਧਾਰ ਤੇ ਪੰਜਾਬੀ ਦੇ ਵਿਅੰਜਨਾਂ ਨੂੰ ਡੱਕਵੇਂ ਤੇ ਅਡੱਕਵੇਂ ਵਿਅੰਜਨਾਂ ਵਿੱਚ ਵੰਡਿਆ ਗਿਆ ਹੈ। ਡੱਕਵੇਂ ਵਿਅੰਜਨਾਂ ਦੇ ਉਚਾਰਨ ਵੇਲੇ ਜਿਹੜੀ ਫੇਫੜਿਆਂ ਵਿੱਚੋਂ ਆਉਂਦੀ ਹਵਾ ਹੈ, ਹੈ ਨਾ, ਉਸ ਨੂੰ ਪੂਰੀ ਤਰ੍ਹਾਂ ਰੋਕ ਕੇ ਵਿਅੰਜਨ ਧੁਨੀਆਂ ਦਾ ਉਚਾਰਨ ਕੀਤਾ ਜਾਂਦਾ ਹੈ। ਲੇਕਿਨ ਪਰੰਤੂ ਅਡੱਕਵੇਂ ਜਿਹੜੇ ਵਿਅੰਜਨ ਨੇ, ਉਹਨਾਂ ਲਈ ਹਵਾ ਪੂਰੀ ਤਰ੍ਹਾਂ ਰੋਕੀ ਨਹੀਂ ਜਾਂਦੀ। ਜੇਕਰ ਅਸੀਂ ਪੱਪਾ ਅਤੇ ਸੱਸਾ ਨੂੰ ਉਚਾਰੀਏ ਤਾਂ ਪੱਪਾ ਦੇ ਉਚਾਰਨ ਵੇਲੇ ਸਾਹ ਪੂਰੀ ਤਰ੍ਹਾਂ ਰੋਕਿਆ ਜਾਂਦਾ ਹੈ, ਹੈ ਨਾ, ਪਰ ਸੱਸਾ ਦੇ ਉਚਾਰਨ ਵੇਲੇ ਹਵਾ ਮੂੰਹ ਵਿੱਚੋਂ ਸਿੱਧੀ ਬਾਹਰ ਆਉਂਦੀ ਰਹਿੰਦੀ ਹੈ। ਪੱਪਾ ਤੁਸੀਂ ਰੋਕੋਗੇ ਹਵਾ ਨੂੰ, ਜਿਹੜੀ ਤੁਹਾਡੇ ਮੂੰਹ ਵਿੱਚ ਹਵਾ ਰੁਕੇਗੀ, ਲੇਕਿਨ ਸੱਸਾ ਉਚਾਰਨ ਸਮੇਂ ਜਿਹੜੀ ਉਹ ਨਹੀਂ ਰੁਕੇਗੀ। ਤੁਸੀਂ ਬੋਲ ਕੇ ਵੀ ਦੇਖ ਸਕਦੇ ਹੋ, ਠੀਕ ਹੈ। ਤਾਂ ਪੰਜਾਬੀ ਦੇ ਜਿਹੜੇ ਡੱਕਵੇਂ ਵਿਅੰਜਨ ਨੇ, ਉਹ ਤੁਸੀਂ ਇੱਥੇ ਦੇਖ ਸਕਦੇ ਹੋ ਜੀ। ਜੇ ਅਡੱਕਵੇਂ ਦੀ ਗੱਲ ਕਰੀਏ ਤਾਂ ਅਡੱਕਵੇਂ ਦੇ ਵਿੱਚ ਵੀ ਪਾਰਟਸ ਵੰਡੇ ਹੁੰਦੇ ਨੇ। ਦੇਖੋ, ਜਿਹੜਾ ਆਪਣਾ ਮੰਮਾ, ਨੰਨਾ, ਨਾਣਾ, ਝੱਜਾ, ਅੰਗਾ, ਹਨਾ, ਇਹ ਸਾਰੇ ਕਿਹੜੇ ਨੇ? ਆਪਣੇ ਨਾਸਕੀ ਵਿਅੰਜਨ ਨੇ। ਮੈਂ ਦੁਬਾਰਾ ਦੱਸ ਦਿੰਦੀ ਹਾਂ, ਅੰਗਾ, ਅਈਆਂ, ਣਾਣਾ, ਨੰਨਾ, ਮੰਮਾ, ਠੀਕ ਹੈ। ਇੱਥੇ ਝੱਜੇ ਦੀ ਬਜਾਏ ਤੁਸੀਂ ਅਈਆਂ ਕਰ ਲਿਓ, ਇੱਥੇ ਇੱਕ ਮਿਸਟੇਕ ਹੈ, ਅਈਆਂ ਇੱਥੇ। ਇਹ ਪੰਜ ਕਿਹੜੇ ਵਿਅੰਜਨ ਨੇ? ਅਨੁਨਾਸਕੀ ਜਾਂ ਨਾਸਕੀ ਵਿਅੰਜਨ, ਠੀਕ ਹੈ। ਇਹ ਅਡੱਕਵੇਂ ਵਿਅੰਜਨਾਂ ਦੇ ਵਿੱਚ ਆਉਂਦੇ ਨੇ। ਉਸ ਤੋਂ ਬਾਅਦ ਪਾਰਸ਼ਵਿਕ ਵਿਅੰਜਨ ਕਿਹੜੇ ਹੁੰਦੇ ਨੇ, ਜਾਂ ਇਹਨਾਂ ਨੂੰ ਪਾਸੇਦਾਰ ਵਿਅੰਜਨ ਵੀ ਕਹਿ ਦਿੰਦੇ ਨੇ, ਠੀਕ ਹੈ। ਲੱਲਾ ਤੇ ਲੱਲੇ ਦੇ ਪੈਰ ਵਿੱਚ ਬਿੰਦੀ, ਠੀਕ ਹੈ। ਇਹ ਦੋਨੋਂ ਜਿਹੜੇ ਨੇ ਪਾਰਸ਼ਵਿਕ ਵਿਅੰਜਨ ਨੇ, ਜਾਂ ਫਿਰ ਇਹਨਾਂ ਨੂੰ ਪਾਸੇਦਾਰ ਵਿਅੰਜਨ ਵੀ ਤੁਸੀਂ ਕਹਿ ਸਕਦੇ ਹੋ। ਸੰਘਰਸ਼ੀ ਵਿਅੰਜਨ ਕਿਹੜੇ ਹੁੰਦੇ ਨੇ? ਇਹਦੇ ਵਿੱਚ ਸੱਸਾ ਆ ਜਾਂਦਾ ਹੈ ਜੀ, ਸ਼ੱਸ਼ਾ ਆ ਜਾਂਦਾ ਹੈ ਤੇ ਹਾਹਾ ਆ ਜਾਂਦਾ ਹੈ। ਸੁਰਯੰਤਰੀ ਦੇ ਵਿੱਚ ਹਾਹਾ ਹੀ ਇਕੱਲਾ ਆਉਂਦਾ ਹੈ, ਠੀਕ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ ਟਰੀਲੀ ਜਾਂ ਫਲੈਪ ਵਿਅੰਜਨ ਕਿਹੜੇ ਹੁੰਦੇ ਨੇ, ਤਾਂ ਉਹ ਹੁੰਦੇ ਆ ਜੀ ਰਾਰਾ ਅਤੇ ੜਾੜਾ, ਠੀਕ ਹੈ, ਟਰੀਲੀ ਅਤੇ ਫਲੈਪ ਵਿਅੰਜਨ। ਜਿਹੜੀ ਇੱਕ ਕੁਐਸਚਨ ਵੀ ਮੈਂ ਤੁਹਾਨੂੰ ਐਮ ਸੀ ਕਿਊਜ਼ ਦੇ ਵਿੱਚ ਕਰਵਾਇਆ ਸੀ, ਆ ਰਿਹਾ ਦੇਖੋ, ਯਈਆ ਤੇ ਵਾਵਾ, ਹਨਾ। ਜਿਹੜਾ ਇਹ ਆਪਣਾ ਯਈਆ ਤੇ ਵਾਵਾ ਹੈ, ਇਹਨੂੰ ਆਪਾਂ ਅਰਧ ਸਵਰ ਵਿਅੰਜਨ ਕਹਿ ਦਿੰਦੇ ਹਾਂ, ਕਿਉਂਕਿ ਇਹ ਕਦੇ ਸਵਰ ਦਾ ਕੰਮ ਕਰਦਾ ਹੈ, ਕਦੇ ਵਿਅੰਜਨ ਦਾ ਕੰਮ ਕਰਦਾ ਹੈ, ਠੀਕ ਹੈ। ਤੇ ਇਹਨੂੰ ਆਪਾਂ ਨੇ ਵਾਯੂ ਤੋਂ ਯਾਦ ਰੱਖਣਾ ਹੈ, ਵਾਵਾ ਅਤੇ ਯਈਆ ਕੀ ਨੇ? ਅਰਧ ਸਵਰ ਨੇ, ਠੀਕ ਹੈ ਜੀ। ਹੁਣ ਇਹਨਾਂ ਨੂੰ ਸਰਕਵੇਂ ਵਿਅੰਜਨ ਵੀ ਕਹਿ ਦਿੰਦੇ ਨੇ। ਸਰਕਵੇਂ ਵਿਅੰਜਨ ਕਿਉਂ ਕਹਿੰਦੇ ਨੇ? ਕਿਉਂਕਿ ਇਹ ਕਦੇ ਕਦੇ ਸਵਰ ਵੱਲ ਨੂੰ ਸਰਕ ਜਾਂਦੇ ਨੇ, ਕਦੇ ਕਦੇ ਵਿਅੰਜਨ ਵੱਲ ਨੂੰ, ਤਾਂ ਕਰਕੇ ਜਿਹੜੇ ਇਹ ਨੇ ਸਰਕਵੇਂ ਵਿਅੰਜਨ ਹੁੰਦੇ ਨੇ, ਠੀਕ ਹੈ। ਖੈਵਾਂ ਵਿਅੰਜਨ ਮੈਂ ਤੁਹਾਨੂੰ ਦੱਸਿਆ ਸੀ, ਜਿਵੇਂ ਹੁਣ ਸ਼ਿਸ਼ਾ, ਸੱਸਾ, ਹਾਹਾ, ਹਨਾ, ਇਹਨੂੰ ਸੰਘਰਸ਼ੀ ਵਿਅੰਜਨ ਵੀ ਕਹਿ ਦਿੰਦੇ ਹਾਂ ਅਤੇ ਇਹਨਾਂ ਨੂੰ ਖੈਵਾਂ ਵਿਅੰਜਨ ਵੀ ਕਹਿ ਦਿੰਦੇ ਹਾਂ। ਪਾਸੇਦਾਰ ਵਿਅੰਜਨ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ ਹਾਂ ਜੀ, ਲੱਲਾ ਤੇ ਲੱਲੇ ਦੇ ਪੈਰ ਵਿੱਚ ਬਿੰਦੀ, ਹੈ ਨਾ, ਇਹ ਦੋਨੋਂ ਜਿਹੜੇ ਨੇ ਪਾਸੇਦਾਰ ਵਿਅੰਜਨ ਹੁੰਦੇ ਨੇ। ਜੇ ਫਟਕਵਾਂ ਵਿਅੰਜਨ ਦੀ ਗੱਲ ਕਰੀਏ ਤਾਂ ਡਾੜੇ ਨੂੰ ਫਟਕਵਾਂ ਵਿਅੰਜਨ ਕਹਿ ਦਿੰਦੇ ਨੇ, ਠੀਕ ਹੈ। ਤਾਂ ਇਹ ਕੁਛ ਇੰਪੋਰਟੈਂਟ ਕੁਐਸਚਨ ਨੇ ਜੀ, ਇਹਨਾਂ ਨੂੰ ਵੀ ਤੁਸੀਂ ਜਿਹੜਾ ਜ਼ਰੂਰ ਪੜ੍ਹ ਸਕਦੇ ਹੋ। ਇਹ ਜਿਹੜੇ ਐਮ ਸੀ ਕਿਊ ਨੇ ਮੈਂ ਆਲਰੇਡੀ ਕਰਵਾ ਚੁੱਕੀ ਹਾਂ, ਟੌਪ ਟਵੰਟੀ ਐਮ ਸੀ ਕਿਊਜ਼ ਜਿਹੜੇ Punjabi grammar ਦੇ ਨੇ। ਉਸ ਵੀਡੀਓ ਦੇ ਵਿੱਚ ਇਹ ਸਾਰੇ ਕੁਐਸਚਨ ਜਿਹੜੇ ਨੇ ਆਪਾਂ ਨੇ ਕਵਰ ਕੀਤੇ ਸੀ। ਉਸ ਵੀਡੀਓ ਦਾ ਲਿੰਕ ਵੀ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਣਾ ਹੈ। ਕਲੀਅਰ ਹੈ ਜੀ? ਤਾਂ ਵਧਦੇ ਹਾਂ ਆਪਾਂ ਆਪਣੇ ਚੈਪਟਰ ਵੱਲ।
ਤਾਂ ਇਹ ਸਾਰੇ ਜਿਹੜੇ ਨੇ ਅਡੱਕਵੇਂ ਵਿਅੰਜਨ ਆ ਗਏ, ਠੀਕ ਹੈ। ਨਾਸਕੀ, ਪਾਸ਼ਵਿਕ, ਇਹ ਸਾਰੇ ਅਡੱਕਵੇਂ ਵਿਅੰਜਨਾਂ 'ਚ ਆ ਗਏ ਤੇ ਉੱਪਰਲੇ ਸਾਰੇ ਜਿਹੜੇ ਨੇ ਡੱਕਵੇਂ ਵਿਅੰਜਨਾਂ ਦੇ ਵਿੱਚ ਨੇ। ਉਸ ਤੋਂ ਹੁਣ ਅਲਪ ਪ੍ਰਾਣ ਤੇ ਮਹਾਪ੍ਰਾਣ ਦੇਖੀਏ ਆਪਾਂ, ਤਾਂ ਦੇਖੋ ਉਹਨੂੰ ਤੁਸੀਂ ਇਸ ਤਰੀਕੇ ਨਾਲ ਸਮਝ ਸਕਦੇ ਹੋ, ਜਿਹੜੇ ਪਹਿਲੇ ਅੱਖਰ ਨੇ ਜਿਵੇਂ ਕੱਕਾ, ਚੈ, ਚੱਚਾ, ਟੈਂਕਾ, ਤੱਤਾ, ਹਨਾ, ਜਿਨ੍ਹਾਂ ਤੋਂ ਆਪਣਾ ਜਿਹੜਾ ਵਰਗ ਹੈ ਉਹ ਸ਼ੁਰੂ ਹੁੰਦਾ ਏ, ਤਾਂ ਪਹਿਲੇ ਵਾਲੇ ਸਾਰੇ ਕਿਹੜੇ ਹੁੰਦੇ ਨੇ? ਅਲਪ ਪ੍ਰਾਣ। ਤੇ ਤੀਜੇ ਵਾਲੇ ਸਾਰੇ ਕਿਹੜੇ ਹੁੰਦੇ ਨੇ? ਅਲਪ ਪ੍ਰਾਣ, ਠੀਕ ਹੈ। ਯਾਨੀ ਪਹਿਲੇ ਤੇ ਤੀਜੇ ਜਿਹੜੇ ਨੇ ਉਹ ਅਲਪ ਪ੍ਰਾਣ ਨੇ। ਉਸ ਤੋਂ ਦੂਜੇ ਅਤੇ ਚੌਥੇ ਜਿਹੜੇ ਨੇ ਕੀ ਨੇ? ਮਹਾਪ੍ਰਾਣ ਨੇ, ਠੀਕ ਹੈ। ਹੁਣ ਜੇ ਅਘੋਸ਼ ਅਤੇ ਸਘੋਸ਼ ਵਾਂਗ ਗੱਲ ਕਰੀਏ, ਅਘੋਸ਼ ਤੇ ਘੋਸ਼, ਹਨਾ, ਤਾਂ ਜਿਹੜੇ ਪਹਿਲੇ ਦੋ ਨੇ ਉਹ ਅਘੋਸ਼ ਨੇ, ਤੀਜਾ ਚੌਥਾ ਕੀ ਨੇ? ਘੋਸ਼ ਨੇ, ਠੀਕ ਹੈ। ਇਹਨੂੰ ਤੁਸੀਂ ਦੇਖੋ ਇੱਕ ਵਾਰ 'ਚ ਇਹ ਸਮਝ ਨਹੀਂ ਆਉਣਾ, ਤੁਸੀਂ ਕਾਪੀ 'ਤੇ ਨੋਟ ਕਰ ਲਿਓ, ਧਿਆਨ ਦੇ ਨਾਲ ਦੋ ਤਿੰਨ ਵਾਰੀ ਰਿਵਾਈਜ਼ ਕਰਿਓ, ਤੁਹਾਨੂੰ ਚੀਜ਼ਾਂ ਜਿਹੜੀਆਂ ਨੇ ਸਮਝ ਆਉਣਗੀਆਂ। ਇਹ ਚਾਰਟ ਧਿਆਨ ਨਾਲ ਦੇਖ ਲਓ, ਤੁਹਾਨੂੰ ਪਤਾ ਲੱਗ ਜਾਏਗਾ, ਠੀਕ ਹੈ ਜੀ। ਤਾਂ ਇਹ ਆਪਣਾ ਚੈਪਟਰ ਅੱਜ ਕਵਰ ਹੋ ਗਿਆ ਜੀ ਪੂਰਾ ਧੁਨੀ ਬੋਧ। ਇੱਕ ਮੈਰਾਥਨ ਕਲਾਸ ਆਲਰੇਡੀ ਲੱਗ ਚੁੱਕੀ ਹੈ ਜੀ Punjabi grammar 'ਤੇ, ਜਿਹਦੇ ਵਿੱਚ ਸਾਰੇ ਟੌਪਿਕਸ ਆਪਾਂ ਨੇ ਸਿਰਫ ਇੱਕ ਸਿੰਗਲ ਵੀਡੀਓ ਦੇ ਵਿੱਚ ਕਵਰ ਕਰੇ ਸੀ। ਮੈਰਾਥਨ ਵਾਲੀ ਕਲਾਸ ਦਾ ਲਿੰਕ ਵੀ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੇਗਾ। ਇਸ ਦੇ ਨਾਲ ਜੇਕਰ ਤੁਸੀਂ ਚੈਨਲ 'ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਜਿਹੜੇ notification ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ, ਠੀਕ ਹੈ। ਤੇ ਪੰਜ ਸੌ ਪਲੱਸ Mcqs ਦੀ ਜਿਹੜੀ ਈ ਬੁੱਕ ਹੈ ਉਹ ਤਿਆਰ ਕੀਤੀ ਗਈ ਹੈ। ਜੇਕਰ ਤੁਸੀਂ ਉਨਾਹਠ ਛਿਆਨਵੇਂ paper A ਦੀ ਤਿਆਰੀ ਕਰਨਾ ਚਾਹੁੰਦੇ ਹੋ ਤੇ ਤੁਹਾਡੀ ਤਿਆਰੀ ਹੋ ਚੁੱਕੀ ਹੈ, ਤੁਸੀਂ ਆਪਣੇ ਟੈਸਟ ਦੇਣਾ ਚਾਹੁੰਦੇ ਹੋ, ਠੀਕ ਹੈ, ਦੇਖਣਾ ਚਾਹੁੰਦੇ ਹੋ ਕਿ ਤੁਹਾਡੀ ਕਿੰਨੀ ਤਿਆਰੀ ਹੋ ਚੁੱਕੀ ਹੈ, ਤਾਂ ਇਹ ਈ ਬੁੱਕ ਜ਼ਰੂਰ ਪਰਚੇਜ਼ ਕਰੋ। ਉਹਦੇ ਵਿੱਚ ਤੁਹਾਨੂੰ ਪੰਜ ਸੌ ਕੁਐਸਚਨ ਮਿਲਣਗੇ, ਪੰਜ ਸੈਂਪਲ ਪੇਪਰ ਹੋਣਗੇ, ਤੁਸੀਂ ਉਹਨਾਂ ਨੂੰ ਸੋਲਵ ਕਰੋਗੇ, ਤੁਹਾਨੂੰ ਪਤਾ ਲੱਗ ਜਾਏਗਾ ਕਿ ਤੁਹਾਡੀ ਤਿਆਰੀ ਜਿਹੜੀ ਹੈ ਕਿੰਨੀ ਕੁ ਹੋ ਚੁੱਕੀ ਹੈ, ਠੀਕ ਹੈ। ਤਾਂ ਇਸ ਦੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਓ ਜੀ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਇੰਸਟਾਗ੍ਰਾਮ 'ਤੇ ਜੁੜ ਸਕਦੇ ਹੋ, WhatsApp group 'ਚ ਵੀ ਤੁਸੀਂ ਐਡ ਹੋ ਸਕਦੇ ਹੋ, ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਇਹ ਪੂਰਾ ਪੀਡੀਐਫ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਮਿਲ ਜਾਏਗਾ ਜੀ, ਟੈਲੀਗ੍ਰਾਮ ਗਰੁੱਪ ਨਾਲ ਵੀ ਜ਼ਰੂਰ ਜੁੜੋ, ਠੀਕ ਹੈ। ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ ਜਾਂ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ, ਠੀਕ ਹੈ। ਜਲਦੀ ਹਾਜ਼ਰ ਹੋਵਾਂਗੇ ਆਪਾਂ ਨੈਕਸਟ ਵੀਡੀਓ ਲੈ ਕੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.